ਕੀ ਹਾਲ ਚਾਲ ਦੋਸਤੋ, ਤੁਹਾਡਾ ਸਵਾਗਤ ਹੈ ਨਵੇਂ ਵਾਜ ਦੇ ਨਵੇਂ ਵਲੌਗ ਦੇ ਨਾਲ। ਅੱਜ ਆਪਾਂ ਚੱਲੇ ਮੋਟਰਸਾਈਕਲ ਲੈਣ। ਛੇ ਮਹੀਨਿਆਂ ਦੀ ਮੁਸ਼ੱਕਤ ਤੋਂ ਬਾਅਦ ਜਿਹੜਾ ਮੋਟਰਸਾਈਕਲ ਆਪਾਂ ਨੂੰ ਚਾਹੀਦਾ ਸੀ ਉਹ ਲੱਭ ਗਿਆ, ਕਬਾੜ 'ਚ ਲੱਗਾ ਕਿ ਇੱਕੋ ਐਸ ਐਸ। ਅੱਜ ਆਪਾਂ ਚੱਲੇ ਲੈਣ, ਬਣੇ ਰਹੋ। ਸਾਰਾ ਲੈ ਕੇ ਆਏ, ਰੀਸਟੋਰ ਕਰਨਾ, ਸਾਰਾ ਤਿਆਰ ਕਰਨਾ ਮੋਟਰਸਾਈਕਲ। ਵੇਖਿਓ ਹੁਣ ਵਲੌਗ 'ਚ। ਵੀਰ ਆਉਂਦੇ ਆਪਾਂ ਨੂੰ ਲੈਣ, ਹੁੰਦਾ ਫਿਰ ਚੱਲ ਜਾਂਦੇ ਆਪਾਂ ਮੋਟਰਸਾਈਕਲ ਲੈਣ। ਪੈਗ ਵੀਰ ਆ ਗਿਆ, ਵੀਰ ਵੀਰ ਲੈਣ ਆ ਗਿਆ।
ਕਿੱਦਾਂ ਬ్రో?
ਬੇਵਕੂਫ, ਇੰਨਾ ਟਾਈਮ ਲਾਤਾ। ਚਲੀਏ, ਚੱਲ।
ਚਲੋ ਜੀ। ਇਹ ਸਤਿ ਸ਼੍ਰੀ ਅਕਾਲ।
ਮਾੜੀ ਹੋ ਗਈ ਦੋਸਤੋ ਸਾਡੇ ਨਾਲ, ਮੋਟਰਸਾਈਕਲ ਲੈਣ ਚੱਲਿਆ, ਉਹ ਵੇਖਿਆ ਗੁਰੂ, ਹੋਰ ਕਿਸੇ ਨੇ ਲੈ ਲਿਆ।
ਇੱਕ ਲੱਭਿਆ ਵਾ ਗੋਲਡਨ।
ਹੁਣ ਲੱਭਿਆ ਆਇਆ ਇੱਕ ਉੱਥੇ, ਦੱਸਿਆ ਹੁਣ ਸ਼ਹਿਰ ਆਏ ਆ ਪਤਾ ਕਰਨ। ਕਰਦੇ ਬਰਾ ਮੋਟਰਸਾਈਕਲ ਤੇ ਲੈ ਕੇ ਜਾਵਾਂਗੇ।
ਅੱਜ ਲੈ ਕੇ ਜਾਣਾ ਜੇ ਮਰਜ਼ੀ ਹੋ ਜੇ।
ਲੱਭਦਾ ਹੀ ਨਹੀਂ ਗੁਰੂ, ਬੜੀ ਮੁਸ਼ਕਲ ਲੱਭਿਆ ਛੇ ਮਹੀਨੇ ਲਾ ਕੇ, ਤੇ ਉਹ ਵੇਖ ਗਿਆ ਕੋਈ ਕੋਈ ਰੇਟ ਵੱਧ ਭਰ ਕੇ ਲੈ ਗਿਆ, ਤੇ ਅਸੀਂ ਹੋਏ ਉਹਦੇ ਦੁਆਲੇ ਵੀ ਤੁਹਾਨੂੰ ਦੱਸ ਦਿੰਦਾ, ਅਸੀਂ ਹੋਰ ਭਰ ਦਿੰਦੇ ਵੱਧ ਤੇ ਅਸੀਂ ਲੈ ਲੈਂਦੇ।
ਸਾਨੂੰ ਮਿਲਿਆ ਨਹੀਂ ਸਗੋਂ ਕੋਈ।
ਲੱਭਦਾ ਬੜਾ ਮੁਸ਼ਕਲ ਆ। ਚਲੋ ਹੋਰ ਚੱਲੇ ਆ ਵੇਖਣ, ਮੋਟਰਸਾਈਕਲ ਤੇ ਅੱਜ ਲੈ ਕੇ ਜਾਵਾਂਗੇ।
ਅੱਜ ਲੈ ਕੇ ਜਾਣਾ ਜੀ ਮਰਜ਼ੀ ਹੋ।
ਆਪ ਸਾਰਾ ਤਿਆਰ ਕਰਾਂਗੇ, ਵਲੌਗ ਵੇਖਿਓ ਹੋਣਾ, ਮਜ਼ੇਦਾਰ ਵਲੌਗ ਬਣਨ ਵਾਲੇ ਪੂਰੇ।
ਉਹ ਲੋਹੇ ਲੋਹੇ ਪਾ ਦੇਣੇ ਆ।
ਆਪ ਲੋਹੇ ਲੋਹੇ ਪਾ ਕੇ ਐ ਇੱਕ ਨੰਬਰ ਕਰਕੇ, ਰੀਸਟੋਰ ਕਰਕੇ, ਇੰਜਣ A to Z ਆਪ ਕੰਮ ਕਰਨਾ, ਰੰਗ ਵੀ ਕਰਨਾ, ਸਾਰਾ ਕੁਝ ਹੀ ਘਰੇ ਤਿਆਰ ਕਰਨਾ। ਮਿਲਦੇ ਤੁਹਾਨੂੰ ਮੋਟਰਸਾਈਕਲ ਲੈ ਕੇ ਹੁਣ। ਲੋ ਜੀ, ਮੁਸ਼ੱਕਤਾਂ ਤੋਂ ਬਾਅਦ ਮਿਲ ਗਿਆ ਮੋਟਰਸਾਈਕਲ। ਕਲਰ ਫਾੜਾਂ ਜਸਮੀਤ, ਕਢਾ ਬਾਹਰ।
ਹੈਂਡਲ ਫੜਿਓ ਤਾਜੀ, ਸਿੱਧਾ ਕਰਿਓ ਮੜਾ ਜਿਹਾ ਹੈਂਡਲ।
ਰੇਟ ਵਧਾ ਕੇ ਲਿਆ ਜੇ, ਵੀ ਵੇਖ ਗਿਆ ਫਿਰਦਾ। ਹੁਣ ਰੇਟ ਵਧਾ ਕੇ ਲਿਆ ਜੀ। ਹੁਣ ਇਹਨੂੰ ਕਰਾਂਗੇ ਆਪਾਂ ਰੈਡੀ, ਟਿਸ਼ਨ ਬਿਸ਼ਨ ਓਕੇ ਰਿਪੋਰਟ ਕਰਾਵਾਂਗੇ ਇਹਦੀ। ਲੱਭਦੇ ਹੀ ਨਹੀਂ ਇਹ। ਇਹ ਲੱਭਾ ਜਾ, ਨੰਬਰ ਵੀ ਲੋਕਲ ਮਿਲ ਗਿਆ ਜੀ, ਜ਼ੀਰੋ ਦੋ ਪਾਕਿਸਤਾਨੀ ਐਸ ਐਸ।
ਆ ਮਾਰ
ਬਹੁਤ ਮੁਸ਼ਕਲ ਨਾਲ ਲੱਭਦਾ ਜੀ। ਹਾਂ ਹਾਂਜੀ, ਬਣ ਗਈ ਗੱਲ ਫਿਰ, ਮਿਹਨਤ ਤੋਂ ਬਾਅਦ ਲੱਭ ਹੀ ਗਿਆ ਜੀ।
ਚੱਕੋ।
ਇਹ ਵੀ ਭਾਈ ਰੇਟ ਵਧਾ ਕੇ ਲਿਆ ਜੇ, ਇਹ ਵੀ ਇਹ ਵੀ ਵਿਕ ਗਿਆ।
ਹੁਣ ਸਾਰਾ ਤਿਆਰ ਕਰਾ ਦੇਣਾ।
ਐ ਵੇਖੀ ਬੰਦ ਆ ਗਈ, ਇੱਕ ਨੰਬਰ ਮਾਹੌਲ ਬਣਾ ਦਾਂਗੇ ਹੁਣ ਇਹਦਾ।
ਤਿਆਰ ਹੋਣਾ ਸਾਰਾ।
ਬਲੈਕ ਕਲਰ ਕਰਨਾ ਇਹਨੂੰ,
ਮਰਸਡੀ ਲੋਏ ਕੰਮ ਖਿੱਚ ਹੀ ਦੇਣਾ ਬਸ।
ਵੇਖੀ ਚਾਚਾ ਚੀਜ਼ ਕੀ ਬਣਦੀ, ਆਤੀ ਕਰਾ ਦਾਂਗੇ। ਇਹ ਮੂੰਹ ਤੇ ਖੁਸ਼ੀ ਹੈ ਨਾ, ਮਿਲ ਗਿਆ ਹੁਣ।
ਬਸ ਘੈਂਟ ਕੰਮ ਤੇ।
ਸਾਲਾ ਲੱਭਦਾ ਹੀ ਨਹੀਂ, ਖਾ ਲਿਆ ਬੜਾ।
ਚੈੱਕ ਕਰ।
ਓਕੇ, ਹੁਣ ਸਾਡੀ ਗੱਡੀ ਨੂੰ ਕੱਪੜਾ ਵੱਜਣ ਦਿਆ।
ਆਹ ਪੇਪਰ, ਇਹਦੇ ਪੇਪਰ ਵੀ ਮਿਲ ਗਏ ਸਾਰੇ।
ਆਰਸੀ ਉਰਸੀ ਸਾਰੀ ਮਿਲੀ।
ਓਕੇ ਆ ਸਾਰਾ, ਇੱਕ ਨੰਬਰ ਆ।
ਕੰਮ ਘੈਂਟ ਆ।
ਪਾਕਿਸਤਾਨ ਦਾ ਜੇ, ਪਾਕਿਸਤਾਨ ਦਾ ਹੈ ਹੈ ਪੂਰੀ ਫੀਲਿੰਗ ਆਉਂਦੀ ਦਾ ਸਟਾਰਟ ਹੁੰਦਾ ਹੈ, ਪੂਰੇ ਆਨੰਦ ਹੈ। ਹੁਣ ਇਹਨੂੰ ਹੁਣ ਕਰਾਵਾਂਗੇ ਇਹਦੀ ਯੈਸ ਬੌਸ ਪੂਰੀ ਹੈ, ਪੂਰੀ ਅੱਤ ਹੋਊ ਇਹਦੀ।
ਪੂਰਾ ਕੰਮ ਐਂਡ ਹੋਊਗਾ।
ਐ ਵਲੌਗ ਦਾ ਵਲੌਗ ਤੁਹਾਨੂੰ ਵਿਖਾਉਣਾ, ਪੂਰਾ ਤਿਆਰ ਹੁੰਦਾ ਮੋਟਰਸਾਈਕਲ। ਇਹ ਰੀਝ ਹੀ ਮਿੱਤਰੋ ਇੱਕ, ਇਹ ਰੀਝ ਹੀ ਇੱਕ ਆਂਦੇ ਨੇ ਯਾਰ, ਸਾਹ ਚੱਲਦੇ ਰੀਝ ਪਗਾ ਲੈਣੀ ਚਾਹੀਦੀ ਹੈ। ਕਿਹਦੀ ਰੀਝ ਹੀ ਤੇ ਇੱਕ ਯਾਮੇ ਦੀ, ਇੱਕ ਯਾਮਾ ਲੈਣਾ ਹਣਾ, ਉਹ ਵੀ ਇਦਾਂ ਲੈਣਾ, ਉਹ ਵੀ ਤਿਆਰ ਕਰਨਾ ਸਾਰਾ। ਐ ਯਾਮਾ ਵੀ ਮਗਰੇ ਹੀ,
ਰਾਮਾ ਵੀ ਨਾਲ ਹੀ।
ਯਾਮਾ ਵੀ ਸੂਨ। ਇਹ ਯਾਮਾ ਲੈਣਾ, ਉਹ ਵੀ ਇਦਾਂ ਲੈ ਕੇ ਨਾ, ਉਹ ਨਿਕਲ ਗਿਆ, ਡਬਲ ਪਿਸਟਨ ਮਿਲਦਾ ਸੀ, ਉਹ ਵੀ ਇਹਨੇ ਪਾਗਲ ਨੇ ਦੱਸਿਆ ਨਹੀਂ ਤੇ ਉਹ ਵੀ ਆਪਾਂ ਲੈ ਲੈਣਾ।
ਚੱਲ ਕੋਈ ਨਹੀਂ, ਹੁਣ ਆ ਜਾਊਗਾ।
ਉਹ ਯਾਮਾ ਵੇਨੇ, ਇੱਕ ਯਾਮਾ ਲੈਣਾ ਇੱਕ। ਇਹ ਰੀਝਾਂ ਇਹ ਜਿਹੜੀਆਂ ਚੀਜ਼ਾਂ ਦੀਆਂ।
ਇਹਦੀਆਂ ਬ੍ਰੇਕਾਂ ਹੈਗੀਆਂ, ਬ੍ਰੇਕਾਂ ਫੇਲ,
ਬ੍ਰੇਕਾਂ ਬਰੂਕਾਂ ਨਹੀਂ ਹੈਗਾ ਸਾਲਾ, ਕੋਈ ਨਹੀਂ ਹੈਗਾ ਤੇ
ਬ੍ਰੇਕਾਂ ਫੇਲ।
ਕਾਗਜ਼ ਪੱਤਰ ਹੀ ਬਸ ਇਹਦੇ।
ਬਸ ਚਲੋ
ਚਲੋ ਖੁਸ਼ੀ ਵੇਖੋ, ਖੁਸ਼ੀ ਵੇਖੋ ਐਸ ਐਸ ਦੀ।
ਗੱਲਬਾਤ, ਕਾਗਜ਼ ਪੱਤਰ ਵੀ ਨਾਲ ਹੀ ਆ।
ਮੈਂ ਸਾਰਾ ਕੁਝ ਰੱਖਿਆ ਇੱਕ ਨੰਬਰ। ਪਾਕਿਸਤਾਨੀ ਜੇ ਮਿੱਤਰੋ, ਇਹ ਪਾਕਿਸਤਾਨ ਦਾ ਜੇ ਜ਼ੀਰੋ ਦੋ ਮਾਡਲ ਹੈ, ਪਾਸ ਹੋਇਆ।
ਪਾਸ ਵੀ ਕਰਾ ਲਾਂਗੇ।
ਮਿਲਦੇ ਤੁਹਾਨੂੰ ਦੁਕਾਨ ਤੇ ਜਾ ਕੇ, ਫੁੱਲ ਹੱਥ ਲੱਗੇ ਲਾਉਣ, ਲਾ ਦੇਣਾ ਇਹਨੂੰ ਹੋਣੀ। ਕੱਲ ਨੂੰ ਲੱਦ ਕੇ ਆਪਾਂ ਗੱਡੀ 'ਚ ਪੇਂਟ ਵਰਕ ਲਈ ਭੇਜ ਦੇਣਾ ਹੈ ਅੰਮ੍ਰਿਤਸਰ। ਨਿਕਲ ਨੁੱਕਲ ਹੋ ਕੇ ਆਉਣਗੇ ਇਹਦੇ ਪਾਰਟ ਜਿਹੜੇ ਨਵੇਂ ਪੈਣ ਵਾਲੇ, ਉਹ ਪਾਵਾਂਗੇ ਨਵੇਂ, ਇਹਨੂੰ ਤਿਆਰ ਕਰ ਦੇਣਾ ਹੈ ਪੂਰਾ ਇੱਕ ਨੰਬਰ, ਓਕੇ ਰਿਪੋਰਟ। ਆ ਗਏ ਆਪਾਂ ਦੁਕਾਨ ਤੇ। ਐਰਕੋ ਇਹਨੇ ਜਿਹੜੀ ਭੋਰੀ ਨਾ, ਇਹਦੇ ਕਰਕੇ ਇਹਨੂੰ ਮੋਟਰਸਾਈਕਲ ਮਹਿੰਗਾ ਪਿਆ ਆ। ਚੰਗਾ ਭਲਾ ਬਲੈਕ ਕਲਰ ਦਾ ਲਿਆ ਇਹ ਮੋਟਰਸਾਈਕਲ,
ਉਹਨਾਂ ਵਲੋਗ
ਚੰਗਾ ਭਲਾ ਬਲੈਕ ਕਲਰ ਦਾ ਲਿਆ ਇਹ ਮੋਟਰਸਾਈਕਲ ਤੇ ਇਹਨੇ ਸਾਈ ਨਹੀਂ ਦਿੱਤੀ ਉਹਨੂੰ ਤੇ ਉਹ ਵੇਚ ਹੀ ਗਿਆ, ਉਹਨੇ ਹੋਰ ਕੋਈ ਲੈ ਗਿਆ। ਹੁਣ ਪਾਕਿਸਤਾਨੀ ਲੈਣਾ ਪਿਆ ਉਹਨੂੰ।
ਪਾਕਿਸਤਾਨੀ ਉੱਥੋਂ ਲਿਆਂਦਾ ਸੀ। ਕਿੱਥੋਂ ਲਿਆਂਦਾ ਯਾਰ?
ਪਾਕਿਸਤਾਨ ਨੂੰ ਆਇਆ, ਰਾਵਲਪਿੰਡੀ ਤੋਂ ਲਿਆਂਦਾ ਹੁਣ।
ਰਾਵਲਪਿੰਡੀ ਤੋਂ ਲੈ ਕੇ ਆਏ ਆ।
ਚਲੋ ਕਰਦੇ ਹੁਣ ਰੈਡੀ, ਇਹੋ ਹੀ ਹੋਊਗਾ ਹੁਣ ਬਲੈਕ। ਪਰ ਤੂੰ ਜਿਹੜੀ ਭੋਰੀ ਨਾ, ਬੜੀ ਤਗੜੀ ਭੋਰੀ ਏ। ਪੇਪਰ ਵੇਖਣੇ ਗੱਡੀ ਦੇ, ਪੂਰੀ ਖੁਸ਼ੀ ਜੀ,
ਇਤਨੀ ਖੁਸ਼ੀ।
ਪੂਰਾ ਖੁਸ਼ੀ ਐ ਐਡਾ ਮਿਸਤਰੀ। ਚਲੋ ਜੀ, ਅੱਜ ਦਾ ਵਲੌਗ ਇੱਥੇ ਹੁਣ ਸਮਾਪਤ ਕਰਦੇ ਹਾਂ। ਹੁਣ ਜਿੱਦਾਂ ਜਿੱਦਾਂ ਲਾਤਾ, ਹੁਣ ਖੁੱਲੂਗਾ ਫਿਰ ਕੰਮ ਚੱਲੂ ਹੌਲੀ ਹੌਲੀ, ਫਿਰ ਪਾਵਾਂਗੇ ਅਗਲੇ ਵਲੌਗ 'ਚ, ਵੇਖਿਓ ਹੁਣ।
ਵਰਕਸ਼ਾਪ ਤੇ ਲਾ ਆਇਆ ਮੋਟਰਸਾਈਕਲ।
ਚੰਗਾ ਜੀ।